ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਲੋਹੜੀ ਦੇ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤ ਰੱਖਣ। ਤੇ ਸ਼ੁਰੂ ਹੋ ਗਿਆ ਅੱਜ ਦੀ ਵੀਡੀਓ, ਖਾ ਰਹੇ ਹਾਂ ਰੋਟੀ। ਇੱਧਰ ਮੰਮੀ ਧੋਈ ਜਾਂਦੇ ਕੱਪੜੇ, ਮੈਂ ਕਰੀ ਜਾਂਦੀ ਤਰਪਾਈ, ਕਮੀਜ਼ ਤਰਪਾਈ। ਮੰਮੀ ਧੋਈ ਜਾਂਦੀ ਕੱਪੜੇ ਦਵਾ ਦਵਾ। ਆ ਲਿਆਂਦਾ ਲੋਹੜੀ ਦਾ ਸਮਾਨ, ਮੂੰਗਫਲੀ, ਮੇਰੇ ਫੇਵਰੇਟ ਖੰਜੂਰ, ਗੱਚਕਾਂ। ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ, ਵਾਹਿਗੁਰੂ ਸਭ ਨੂੰ ਖੁਸ਼ ਰੱਖੇ। ਇੱਧਰ ਮੈਂ ਖਾਈ ਜਾਂਦੀ ਖੰਜੂਰ ਤੇ ਮੰਮੀ ਸਿੱਟੀ ਜਾਂਦੀ ਸੀ ਕੂੜਾ। ਮੈਂ ਵੀ ਕੰਮ ਕੁਮ ਕਰਕੇ ਆਈ ਹਾਂ ਬਈ, ਭਾਂਡੇ ਭੂੰਡੇ ਮਾਂਜ ਕੇ। ਮੰਮੀ ਸਿੱਟਣ ਜਾਂਦੇ ਕੂੜਾ ਬਾਹਰ। ਹੁਣ ਮੈਂ ਕਰਦੀ ਹਾਂ ਚਾਹ ਮੰਮੀ ਖਾਤਰ, ਵਿਚਾਰੀ ਖਾਤਰ।
ਪਲੇਟ ਲੈ ਕੇ।
ਸਾਰਾ ਦਿਨ ਕੰਮ ਕਰਦੀ ਆ, ਆਪਾਂ ਵੀ ਥੋੜ੍ਹਾ ਜਿਹਾ ਹੈਲਪ ਕਰਾ ਦਈਦੀ ਆ। ਚਾਹ ਬਣਾਉਣੇ ਗਰਮ ਗਰਮ, ਪਲੇਟ ਦੇਣੀ ਭੁੱਲ ਗਈ, ਉੱਤੇ ਪਲੇਟ ਦਿੰਦੇ ਆ। ਪਲੇਟ ਕੱਢੀਏ, ਲਓ ਜੀ ਪਲੇਟ ਦਿੰਦੇ ਆ ਉੱਤੇ ਚਾਹ ਦੇ। ਚਾਹ ਜਿਹੜੀ ਬਣਾਉਣੇ ਆ ਪਾਉਂਦੇ ਆ ਦੁੱਧ ਦੁੱਧ ਪਾ ਤਾ ਗਾ ਦੁੱਧ ਦੁੱਧ। ਚਾਹ ਬਣ ਗਈ ਰੈਡੀ, ਲੌਂਗ ਇਲਾਇਚੀ ਵਾਲੀ ਵਧੀਆ। ਚਿੱਟੀ ਚਿੱਟੀ ਕਰ ਲਈ ਆਪਾਂ, ਦੁੱਧ ਜ਼ਿਆਦਾ ਹੀ ਪਾਤਾ, ਮੰਮੀ ਲੜੂਗੀ। ਲਓ ਚਾਹ ਫੜਾ ਤੀ ਮੰਮੀ ਨੂੰ, ਮੰਮੀ ਨਾਤੇ ਸਿਰ ਤੇ ਫੇਰ ਲਾ ਦੇਣੀ ਮੰਮੀ ਦੇ ਸਿਰ 'ਤੇ ਤੇਲ। ਮੰਮੀਆਂ ਤਾਂ ਆਪਣੇ ਲਾਉਂਦੀਆਂ ਹੀ ਲਾਉਂਦੀਆਂ ਹੁੰਦੀਆਂ, ਮੰਮੀ ਦੇ ਵੀ ਲਾ ਦਿਆ ਕਰਦੇ ਆ ਵਿਚਾਰੀ। ਠੰਡ ਬਹੁਤ ਆ ਇੱਕ ਤਾਂ, ਤੇਲ ਲਾ ਦਿੰਦੇ ਆ।
ਓ ਕਾਲੀ।
ਆ ਗਿਆ ਬਾਹਰ ਧੁੱਪੇ ਖੁੱਲ੍ਹੇ ਮੈਦਾਨ 'ਚ।
ਹਾਂ ਵੇ ਗੁੜੂ,
ਕਾਲੀ ਆਪਣੀ ਬੰਨੀ ਪਈ ਆ ਬਾਹਰ।
ਮਾਰਿਆ ਨਾ ਕਰ, ਛਿੱਤਰ ਪੈਣਗੇ।
ਕਾਲੀ ਗੋਗੀ
ਹੈਂ।
ਓਏ ਚੌਵੀ ਘੰਟੇ ਖਾਣ ਨੂੰ ਹੀ ਮੰਗਦੀ ਰਹਿੰਦੀ ਹੈ। ਇੱਧਰ ਮੰਮੀ ਸੁੱਕ ਖਿਲਾਰੀ ਜਾਂਦੀ ਹੈ, ਰਾਤ ਨੂੰ ਸੁੱਕ ਪਾਉਣੀ ਆ ਕਾਲੀ ਥੱਲੇ।
ਸੁੱਕ ਖਲਾ।
ਲਓ ਜੀ ਹੁਣ ਮੰਮੀ ਮੇਰੀ ਗੁੱਤ ਕਰਦੀ ਆ, ਮੈਂ ਕਿਹਾ ਮੇਰੀ ਵੀ ਕਰ ਦਊ ਗੁੱਤ। ਟੋਪੀ ਲੈ ਲੈ, ਵਾਲ ਹੀ ਉਲਝ ਗਏ ਸਾਰੇ। ਲਓ ਜੀ ਇੱਧਰ ਮਿਰਚਾਂ ਤੜਕਾਂਗੇ, ਮਿਰਚਾਂ ਫੇਰ ਖਾਵਾਂਗੇ। ਤੇ ਲਓ ਜੀ ਚੁੱਲ੍ਹਾ ਬਣਾਉਣੇ ਆ ਗਰਮ ਪਾਣੀ ਨੂੰ ਲਾਈ ਜਾਂਦੇ ਮੰਮੀ ਮਿੱਟੀ। ਲਓ ਜੀ ਧਰਤੀ ਨਹੀਂ ਚੁੱਲ੍ਹੇ ਦੀ। ਲਓ ਜੀ ਦੂਜੀ ਇੱਟ ਵੀ ਪੁਰਾਣੇ ਦੇਸੀ ਜੁਗਾੜ ਨਾਲ ਬਣਾਵਾਂਗੇ ਚੁੱਲ੍ਹਾ। ਲਾਤੀਆਂ ਇੱਟਾਂ, ਹੁਣ ਲਿਪਾ ਪੋਤੀ ਕਰੂਗੀ ਮੰਮੀ ਹੁਣ ਇਹਦੀ।
ਲਿਆਉਣੇ ਆ ਬਾਣ ਬਾਂਸੇ ਦੇ ਖਾਤਰ ਰੁੱਗ, ਲਿਆਉਣੇ ਆ ਬਾਂਸੇ ਦੇ ਰੁੱਗ ਹਰ।
ਲਿਪਾ ਪੋਚੀ ਹੋਈ ਜਾਂਦੀ ਹੈ ਦਵਾ ਦਵਾ। ਹੂੰ ਬਣ ਗਿਆ ਵਧੀਆ ਬਸ। ਪਾਣੀ ਗਰਮ ਨੂੰ ਵੀ ਚਾਹੀਦਾ ਹੀ ਆ।
ਇਹ ਚੁੱਲ੍ਹਾ ਰੈਡੀ। ਚੁੱਲ੍ਹਾ ਕਿੱਧਰ ਨੂੰ ਜਾਈਏ?
ਬਣ ਗਿਆ ਆਪਣਾ ਤਾਂ ਹੁਣ ਤੱਕ।
ਆਹ ਘੁੱਗੀਆਂ ਜਿਹੀਆਂ ਬਣਾਉਂਦੇ ਮੰਮੀ। ਹਾਂ, ਡਿਜ਼ਾਈਨਿੰਗ ਚੁੱਲ੍ਹਾ। ਚਲ ਵਧੀਆ ਹੋ ਗਿਆ। ਕਿਵੇਂ ਆ ਕਾਲੀ? ਤੂੜੀ ਲੈਣ ਆ ਗਏ, ਪਾਉਣੇ ਦਾਣਾ ਤੈਨੂੰ ਵੀ ਵੱਡੀ। ਓ ਮੰਮੀ ਤੂੜੀ ਚੱਕੀ ਜਾਂਦੀ।
ਹਾਂ, ਤੇ ਧੁੱਪ ਵਧੀਆ ਲੱਗੀ ਆ ਕਾਲੀ। ਹਾਂ, ਉਹ ਕਾਲੀ ਮਹਿਕਮਾ।
ਆਹ ਚੀਜ਼ ਬਚਪਨ 'ਚ ਬਹੁਤ ਖਾਂਦੇ ਹੁੰਦੇ ਸੀ ਛੋਟੇ ਹੁੰਦੇ। ਹੁਣ ਇਹ ਚੀਜ਼ਾਂ ਜਿਹੜੀਆਂ ਘੱਟ ਮਿਲਦੀਆਂ। ਲੋਹੜੀ 'ਤੇ ਜਿਹੜਾ ਸਪੈਸ਼ਲ ਮਿਲਦਾ। ਮੈਂ ਕੇਕ ਜਾਂ ਜਿਹਨੂੰ ਕਹਿ ਦਿੰਦੇ ਆ, ਕੇਕ ਵਾਂਗੂ ਹੀ ਆ। ਲਓ ਜੀ, ਮੰਮੀ ਬਣਾ ਕੇ ਦਿੰਦੀ ਆ ਆਂਡਿਆਂ ਦੀ ਭੁਰਜੀ।
ਵੇ ਮਾਂ।
ਲੱਗੀ ਪਈ ਵਿਚਾਰੀ ਦਵਾ ਦਵ। ਲਓ ਜੀ, ਪਹਿਲਾ ਅੰਡਾ ਪਾਤਾ ਵਿੱਚ। ਹੋ ਗਿਆ ਕੰਮ ਫਤਿਹ। ਚੱਕੋ ਜੀ, ਹੋ ਗਈ ਸ਼ਾਮ ਤੇ ਮੰਮੀ ਹੁਣ ਇਹ ਮਿਰਚਾਂ ਲੱਗ ਗਈ ਤੜਕਣ। ਉਹ ਹਰੀਆਂ ਹਰੀਆਂ ਮਿਰਚਾਂ ਤੜਕੀ ਜਾਂਦੀ ਮੰਮੀ। ਤੇ ਇਹ ਤੋਂ ਬਾਅਦ ਮੈਂ ਗੁੰਨ੍ਹੀ ਆਟਾ ਊਟਾ ਤੇ ਬਣਾਉਣੇ ਰੋਟੀ ਸ਼ੋਟੀ। ਸ਼ੁਕਰੀਆ ਜੀ ਅੱਜ।